ਉੱਠੋ।
ਕੀ ਆ?
ਸੁੱਤੇ ਹੀ ਰਹਿਣਾ ਵਾ, ਅੱਧਾ ਦਿਨ ਆ ਗਿਆ ਤੋਂ।
ਤੂੰ ਵੀ ਸਵੇਰੇ ਸਵੇਰੇ ਹਲਾਰੇ ਚਾੜਿਆ ਮੈਨੂੰ।
ਚੰਗਾ ਸਵੇਰਾ ਸਵੇਰਾ ਹੈ। ਉੱਠ ਕੇ ਟਾਈਮ ਤੇ ਵੇਖੋ ਕਿੰਨਾ ਹੋਇਆ।
ਕਿੰਨਾ ਕੁ ਹੋਇਆ ਵਾ? ਜੇ 10 ਹੀ ਵਜੇ ਆ।
ਆ ਦਾ ਥੋੜਾ ਟਾਈਮ ਹੁੰਦਾ ਵਾ।
ਥੋੜਾ ਹੀ ਹੁੰਦਾ, ਕਿੰਨਾ ਕੁ ਹੁੰਦਾ ਵਾ?
ਨਹੀਂ ਤੇ ਰਾਤੀ ਕਿੱਥੋਂ ਪੀ ਕੇ ਆਏ ਜੇ?
ਕਿਤੋਂ ਪੀ ਗਿਆ ਵਾਂ, ਤੂੰ ਕੀ ਕਹਿਣਾ?
ਤੂੰ ਕੀ ਕਹਿਣਾ? ਮੈਨੂੰ ਕੋਈ ਮਤਲਬ ਨਹੀਂ ਹੈ ਤੁਹਾਡੇ ਨਾਲ।
ਨਾ ਤੈਨੂੰ ਕਾਹਦਾ ਮਤਲਬ ਮੇਰੇ ਨਾਲ?
ਉਦੋਂ ਤੇ ਵਿਚੋਲੇ ਨੇ ਵੀ ਬੜਾ ਝੂਠ ਬੋਲਿਆ ਸੀ ਵੀ ਮੁੰਡਾ ਪੀਂਦਾ ਹੀ ਨਹੀਂ ਹੈ।
ਤੂੰ ਮਤਲਬ ਨੂੰ ਵਿਆਹ ਕੀਤਾ ਸੀ ਮੇਰੇ ਨਾਲ?
ਆਹ ਮਤਲਬ ਨੂੰ ਕੀਤਾ ਹੈ।
ਤੇ ਜਾ ਕੇ ਵਿਚੋਲੇ ਨੂੰ ਪੁੱਛ ਫਿਰ ਜਿਹਨੇ ਕਿਹਾ ਸੀ। ਮੈਂ ਤਾਂ ਨਹੀਂ ਉਹਨੂੰ ਕਿਹਾ ਵੀ ਇਦਾਂ ਕਵੀਂ ਜਾ ਕੇ।
ਤੇ ਫਿਰ ਉਹਨੇ ਕਿਉਂ ਝੂਠ ਬੋਲਿਆ?
ਉਹ ਉਹਨੂੰ ਪਤਾ ਹੋਣਾ।
ਉਹਨੂੰ ਪਤਾ ਹੋਣਾ।
ਉਦੋਂ ਤੁਸੀਂ ਉਹਨੂੰ ਸਹੁੰ ਖਵਾ ਲੈਣੀ ਹੈ ਵੀ ਸਹੁੰ ਖਾ ਕੇ ਦੱਸ ਵੀ ਪੀਂਦਾ ਕਿ ਨਹੀਂ ਪੀਂਦਾ।
ਮੈਂ ਗੱਲ ਕਰਨੀ, ਮੈਂ ਕਰਨੀ ਹੁੰਦੀ ਤੇ ਮੈਂ ਪੁੱਛ ਵੀ ਲੈਣਾ ਸੀਗਾ। ਉਹ ਤਾਂ ਭਰਾ ਮੇਰੇ ਚੰਗੇ ਜਿੰਨਾ ਪੁੱਛ ਗਿੱਛ ਨਹੀਂ ਕੀਤੀ ਮਾਸਾ ਵੀ। ਜਿੱਦਾਂ ਵਿਚੋਲੇ ਨੇ ਕਿਹਾ ਉਦਾਂ ਕਰ ਲਿਆ।
ਮੈਂ ਤਾਂ ਭਾਈ ਸਾਹਿਬ ਪੀਂਦਾ ਵਾ, ਹੁਣ ਵੀ ਪੀਂਦਾ ਵਾ ਤੇ ਪੀਂਦੇ ਰਹਿਣਾ ਵਾ। ਸਹੀ ਹੈ, ਮੇਰੀ ਜ਼ਿੰਦਗੀ 'ਚ ਬਹੁਤੀ ਦਖਲਅੰਦਾਜ਼ੀ ਨਹੀਂ ਕਰਨੀ।
ਮੈਨੂੰ ਇਹ ਕੰਮ ਨਹੀਂ ਚੰਗਾ ਲੱਗਦਾ, ਸਿੱਧੀ ਗੱਲ ਹੈ ਜਿਹੜੀ।
ਤੇਰੇ ਚੰਗੇ ਲੱਗਣ ਨਾਲ ਮੈਨੂੰ ਕੋਈ ਮਤਲਬ ਨਹੀਂਗਾ। ਤੈਨੂੰ ਚੰਗਾ ਲੱਗਦਾ ਜਾਂ ਨਹੀਂ ਲੱਗਦਾ, ਮੈਨੂੰ ਤੇ ਚੰਗਾ ਲੱਗਦਾ ਨਾ।
ਆਹ ਤੁਹਾਨੂੰ ਚੰਗਾ ਲੱਗਿਆ, ਉਹ ਮੈਨੂੰ ਨਹੀਂ ਚੰਗਾ ਲੱਗਦਾ। ਚਲੋ ਉੱਠੋ ਤੇ ਨਹਾਓ ਜਾ ਕੇ, ਕਿੱਦਾਂ ਸਮੈਲ ਆਉਂਦੀ ਤੁਹਾਡੇ ਕੋਲੋਂ।
ਤੇ ਸਮੈਲ ਹੀ ਆਉਣੀ, ਹੋਰ ਕੀ ਆਉਣਾ ਵਾ?
ਹੋਰ ਕੀ ਹੋਣਾ। ਚਲੋ ਉੱਠੋ, ਮੁੜ ਕੇ ਕੰਬਲ ਚੋਂ ਵੀ ਆਉਣ ਡੈ ਪਣੀ।
ਸਮੈਲ ਆਉਣ ਦੀ, ਮੁਸ਼ਕ ਤੇ ਨਹੀਂ ਨਾ ਆਉਣ ਡਈ। ਕੰਬਲ ਚ ਆਉਣ ਡੈ ਆਪਣੀ, ਤੂੰ ਕਿਹੜਾ ਧੋਣਾ ਵਾ ਲੱਤਾਂ ਤੇ ਮੈਨੂੰ ਹੀ ਮਾਰਨੀਆਂ ਪੈਣੀਆਂ।
ਤੇ ਲੱਤਾਂ ਐਵੇਂ ਤਾਂ ਨਹੀਂ ਵੱਜ ਜਾਂਦੀਆਂ, ਤੁਸੀਂ ਮਾਰਨੀਆਂ ਚ ਮੈਂ ਮਾਰ ਕੇ ਧੋਣੀਆਂ।
ਆ ਤੇ ਉਹੀ ਤੇ ਫਿਰ ਗੱਲ ਵਾ, ਹੁਣ ਜਿੱਦਣ ਇਹਨੂੰ ਲੱਤਾਂ ਮਾਰੂ ਫੇਰ ਪੀਣੀ ਪੈਣੀ ਆ। ਬੰਦਾ ਥੱਕ ਨਹੀਂ ਜਾਂਦਾ?
ਆਹ ਵੇਖੋ ਤੁਹਾਡੇ ਗਾੜੀ ਹੱਥ ਜੋੜੇ, ਮੈਂ ਆਪੇ ਧੋ ਲੂੰਗੀ, ਔਖੀ ਸੌਖੀ ਹੋ ਕੇ ਧੋ ਲੂੰਗੀ, ਤੁਸੀਂ ਰਹਿਣ ਦਿਓ, ਪੀਣੀ ਪੈਣੀ ਤੁਹਾਨੂੰ ਜਿਹੜੀ।
ਧੋ ਲੇਂਗੀ ਤੂੰ।
ਚਲੋ ਉੱਠੋ।
ਐਵੇਂ ਹੀ ਝੂਠ ਤੇ ਵਿਚੋਲੇ ਨੇ ਬੋਲਿਆ ਮੇਰੇ ਨਾਲ।
ਕਾਹਦਾ ਵਿਚੋਲੇ ਨੇ ਝੂਠ ਬੋਲਿਆ?
ਬਥੇਰਾ ਬੋਲਿਆ ਕਿ।
ਨਹੀਂ ਦੱਸ ਦੋ, ਮੈਂ ਤੇ ਤੁਹਾਨੂੰ ਦੱਸਤਾ, ਤੁਸੀਂ ਵੀ ਦੱਸ ਦੋ।
ਬੰਦੇ ਨਹੀਂ ਨਾ ਦੱਸ ਦਿੰਦੇ, ਜਨਾਨੀਆਂ ਤੇ ਬੋਲ ਪੈਂਦੀਆਂ।
ਬੰਦੇ ਨਹੀਂ ਦੱਸਦੇ ਹੁੰਦੇ।
ਉਹ ਵੀ ਆਂਦਾ ਸੀ ਟਰੱਕ ਭਰ ਭਰ ਦਾਜ ਦੇ ਆਉਣੇ ਆ, ਕੀ ਲਿਆਂਦਾ ਈ?
ਅੱਛਾ, ਹੁਣ ਤੁਹਾਨੂੰ ਦਾਜ ਚਾਹੀਦਾ ਵਾ?
ਦਾਜ ਚਾਹੀਦਾ।
ਤੇ ਸਿੱਧੀ ਆਪ ਹੀ ਗੱਲ ਕਰ ਲੈਣੀ ਸੀ, ਵਿਚੋਲੇ ਨੂੰ ਕਿਉਂ ਕਿਹਾ ਸੀ ਵਿੱਚ ਪਾਇਆ ਫਿਰ?
ਜਾ ਚੱਲ ਜਾ, ਜਾ ਚੱਲ ਜਾ, ਮੇਰਾ ਸਿਰ ਨਾ ਖਾ।
ਸਿਰ ਨਾ ਖਾ, ਹੁਣ ਤੁਹਾਨੂੰ ਦਾਜ ਚਾਹੀਦਾ ਤੁਹਾਨੂੰ।
ਆ ਗਈ ਉਦਾਂ ਹੀ ਖਾਲੀ ਹੱਥ, ਮੂੰਹ ਲਮਕਾਉਂਦੀ।
ਨਹੀਂ ਤੇ ਹੁਣ ਤੁਹਾਡੇ ਵਾਸਤੇ ਕੀ ਲੈ ਕੇ ਆਵਾਂ?
ਰਾਤੀ ਥੋੜੇ ਜਿਹੇ ਪੈਸੇ ਕੀ ਮੰਗ ਲਏ, ਜਾਨ ਹੀ ਨਿਕਲ ਗਈ ਨਾਲੇ।
ਤੇ ਨਿਕਲਦੀ ਨਹੀਂ, ਪੈਸੇ ਸੌਖੇ ਬਣਦੇ, ਕਿੱਦਾਂ ਦੀਆਂ ਗੱਲਾਂ ਕਰਦੇ ਤੁਸੀਂ?
ਕਿੱਦਾਂ ਬਣਦੇ ਆ? ਤੂੰ ਮਸ਼ੀਨ ਰੱਖੀ ਆ ਵੀ ਤੈਨੂੰ ਪਤਾ ਕਿੱਦਾਂ ਬਣਦੇ ਆ?
ਆਪ ਤੇ ਤੁਸੀਂ ਮੇਰੇ ਤੇ 1 ਰੁਪਈਆ ਨਹੀਂ ਮੇਰੇ ਹੱਥ ਤੇ ਧਰਿਆ ਵੀ ਲੈ ਤੈਨੂੰ ਲੋੜ ਹੋ ਤੇ ਵਰਤ ਲਈ।
ਉਹ ਜਾ ਚੱਲ ਚਾਚਾ।
ਚੱਲ ਜਾ ਚੱਲ ਜਾ, ਹੁਣ ਕਿੱਥੋਂ ਮੈਂ ਚੰਗੀ ਲੱਗਣੀ ਤੁਹਾਨੂੰ?
ਆਈ ਵੱਡੀ ਸਲਾਹਾਂ ਦਿੰਦੀ ਮੈਨੂੰ।
ਦੀਦੀ।
ਹਾਂਜੀ।
ਵਿਹਲੇ ਜੇ?
ਵਿਹਲੀ ਆ, ਕੰਮ ਹੀ ਕੋਈ?
ਆਹੋ।
ਅੱਛਾ, ਦੱਸੋ।
ਮੈਂ ਆਓ ਚੱਲੀਏ ਸਾਗ ਲੈਣ। ਅੜੀਏ ਮੇਰਾ ਸਾਗ ਨੂੰ ਇੰਨਾ ਜੀ ਕਰਨ ਡਿਆ, ਦਾਲਾਂ ਸਬਜ਼ੀਆਂ ਖਾ ਖਾ ਕੇ ਤੇ ਅੱਕ ਹੀ ਗਏ।
ਸਾਗ ਨੂੰ ਦਿਲ ਕਰਨ ਡਿਆ ਵਾ?
ਆਹੋ।
ਛੱਡ ਪਰੇ ਭੈਣਾ, ਸਾਰਾ ਦਿਨ ਸਾਗ ਤੇ ਲੱਗ ਜਾਣਾ ਹੀ।
ਲੱਗ ਤੇ ਜਾਣਾ ਵਾ, ਇਹੋ ਹੀ 4 ਦਿਨ ਵਾ, ਮੁੜ ਕੇ ਇਹ ਵੀ ਨੀ ਲੱਭਣਾ।
ਅੱਛਾ,
ਆਓ ਮੈਂ ਚੱਲੀਏ, ਵਿਹਲੇ ਹੀ ਅਸੀਂ ਕਰਨਾ।
ਠੀਕ ਆ।
ਆਹੋ।
ਤੇ ਸਾਗ ਮੈਂ ਤੇਰੇ ਨਾਲ ਲਿਆ ਦਿੰਨੀ ਆ ਤੇ ਪਰ ਮੈਂ ਬਣਾਉਣਾ ਨਹੀਂ ਉਹ ਨਾਲ।
ਹਾਏ ਵੇਖ ਕਿੱਦਾਂ ਠੋਕ ਠੋਕ ਜਵਾਬ ਦਿੰਦੇ। ਚੱਲ ਤੜਾ ਤੇ ਦਓਗੇ ਤੇ ਚਗਾ ਦਿਓ, ਮੁੜ ਕੇ ਮੈਂ ਆਪੇ ਬਣਾ ਲੈਣਾ।
ਆਹੋ, ਤੇ ਦੇਣ ਵਾਲੀ ਭਾਵੇਂ ਮੈਨੂੰ ਮੁੜ ਕੇ ਕੌਲੀ ਕੇ ਦੇਵੇਂ।
ਨਾ ਜਿੰਨਾ ਪਤੀਲਾ ਚੁੱਕ ਲਿਆ ਤੁਸੀਂ।
ਠੀਕ ਆ, ਚੱਲ ਕੋਈ ਨੀ, ਚੱਲ ਜਾਂਦੇ ਆ।
ਹੋਰ ਦੱਸੋ ਕੀ ਆਂਦੇ? ਆਹੋ ਆ ਜਾਓ ਫਿਰ।
ਠੀਕ ਆ, ਚੱਲ ਗੁਲਗੁਲੇ ਤੇ ਖਾ ਹਾਂ ਪਹਿਲੋਂ।
ਮਾਰ ਲਓ। ਇਹ ਕਿੱਥੋਂ ਆਏ ਆ?
ਇਹ ਵੀ ਆ ਗਏ ਕਿਤੋਂ ਤੇ ਖਾ, ਤੇਰੇ ਵਰਗੇ ਹੀ ਉਹ ਵੇਖ ਲਾ।
ਇਹ ਤੇ ਗੁਲਗੁਲੇ ਆ, ਮੈਂ ਤੇ ਗੁਲਗੁਲਾ।
ਚੱਲ ਖਾ ਕੇ ਤੇ ਵੇਖ ਕਿੱਡੇ ਸਵਾਦ ਵਾ।
ਆਹੋ ਨਹੀਂ ਓਦਾਂ ਹੈ ਤੇ।
ਚੱਲ ਫਿਰ ਕੋਈ ਨੀ, ਲੈ ਆਉਨੇ ਆ।
ਆਹੋ ਚਲੋ ਆਜੋ ਚੱਲੀਏ ਫਿਰ।
ਚਲੋ ਆ ਗਈ ਮੈਂ ਬੂਹੇ ਮਾਰ ਕੇ।
ਮਾਰ ਲਓ ਆਜੋ।
ਆਹੋ।
ਮੈਂ ਭੈਣਾ ਵੇਖ ਕਿੱਡੀ ਚਲਾਕ ਈ ਆ। ਸਾਗ ਵੱਲੋਂ ਕਿਹਾ ਹੀ ਆ ਤੇ ਕਿੱਦਾਂ ਠੋ ਠੋ ਜਵਾਬ ਦਿੰਦੀ। ਮੈਂ ਨੀ ਆਂਦੀ ਕਰਨਾ ਕੁਛ ਤੇ ਦੇਣ ਵਾਲੀ ਆਂਦੀ ਕੌਲੀ ਕਿ ਨਾ ਦੇਈ। ਆਹ ਦੁਨੀਆ ਦਾ ਤੇ ਕੋਈ ਹੈ ਹੀ ਨਹੀਂ। ਵੇਖੋ ਤੁਸੀਂ ਮਾਰਾਂ ਆਵਾਜ਼, ਅਜੇ ਤੱਕ ਆਏ ਨੀ। ਆਜੋ ਦੀਦੀ।
ਆ ਗਈ ਆ, ਬੂਹੇ ਤੇ ਮਾਰ ਲਾਂ।
ਆਜੋ, ਮੈਂ ਟਾਈਮ ਵਾਵਾ ਫਿਰ ਉੱਥੇ ਵੀ ਲੱਗ ਜਾਣਾ ਤੇ।
ਚਲੋ ਚਲੋ।
ਆਜੋ।
ਲੈ ਮੰਮੀ ਨੂੰ ਮੈਂ ਥੱਲੇ ਲੱਭਣ ਡਈ ਤੇ ਕੋਠੇ ਤੇ ਹੀ। ਮੰਮੀ ਜੀ ਤੁਸੀਂ ਇੱਥੇ ਬੈਠੇ, ਮੈਂ ਤੁਹਾਨੂੰ ਥੱਲੇ ਲੱਭਣ ਡਈ।
ਕਿਉਂ, ਕੰਮ ਹੀ ਕੋਈ?
ਕੰਮ ਹੀ ਮੰਮੀ ਜੀ, ਸ਼ਰਾਬ ਪੀਂਦੇ ਆ?
ਕਿਉਂ, ਕੀ ਹੋਇਆ?
ਤੁਸੀਂ ਮੇਰੇ ਤੋਂ ਝੂਠ ਬੋਲਿਆ।
ਨਹੀਂ, ਕਾਹਦਾ ਬੋਲਿਆ ਝੂਠ, ਕੀ ਹੋਇਆ ਵਾ?
ਹੋਇਆ ਕੀ ਮੰਮੀ ਜੀ, ਇਹ ਰਾਤੀ ਰੱਜ ਕੇ ਆਏ ਸੀਗੇ ਸ਼ਰਾਬ ਨਾਲ।
ਅੱਛਾ, ਕਦੋਂ ਕੁ ਆਇਆ ਸੀ?
ਜਦੋਂ ਤੁਸੀਂ ਸੌਂ ਗਏ ਸੀ ਉਦੋਂ ਆਏ ਸੀ। ਫਿਰ ਮੈਂ ਤੁਹਾਨੂੰ ਠਾਲਿਆ ਹੀ ਨਹੀਂ ਹੈਗਾ।
ਨਹੀਂ, ਮਾੜੀ ਮੋਟੀ ਪੀ ਲੈਂਦਾ ਵਾ, ਤੇ ਨਾਲੇ ਮੈਂ ਪੁੱਤ ਝੂਠ ਕਾਹਦਾ ਬੋਲਣਾ ਸੀ, ਮੈਨੂੰ ਕਿਹੜਾ ਕਿਸੇ ਨੇ ਪੁੱਛਿਆ ਸੀ ਵੀ ਸ਼ਰਾਬ ਪੀਂਦਾ ਕਿ ਨਹੀਂ।
ਨਹੀਂ ਮੰਮੀ ਜੀ, ਉਦੋਂ ਤਾਂ ਵਿਚੋਲਾ ਵੀ ਕਹਿੰਦਾ ਸੀ ਨਹੀਂ ਪੀਂਦਾ, ਤੁਸੀਂ ਕਿਹਾ ਹੋਊਗਾ ਤੇ ਫੇਰ ਹੀ ਉਹਨੇ ਵੀ ਕਿਹਾ।
ਨਹੀਂ ਚੱਲ ਵਿਚੋਲੇ ਤੇ ਕਹਿੰਦੇ ਹੀ ਹੁੰਦੇ ਆ, ਪਰ ਸ਼ਰਾਬ ਕਦੀ ਕਿਤੇ ਪੀਂਦਾ ਵਾ, ਜ਼ਿਆਦਾ ਤਾਂ ਨਹੀਂ ਪੀਂਦਾ। ਤੇ ਜੇ ਰਾਤੀ ਤੂੰ ਕਹਿੰਦੀ ਆ ਵੀ ਜ਼ਿਆਦਾ ਪੀਤੀ ਆ, ਤੇ ਫਿਰ ਹੋ ਸਕਦਾ ਵਾ ਵੀ ਮੁੰਡਿਆਂ ਨੇ ਕਿਤੇ ਪਾਰਟੀ ਪੂਰਟੀ ਲੈਣ ਵਾਸਤੇ ਇਹਨੂੰ ਘੇਰ ਲਿਆ ਹੋਏ ਤੇ ਫਿਰ ਨਾਲ ਇਹਨੇ ਵੀ ਪੀ ਲਈ ਹੋਏ।
ਮੰਮੀ ਜੀ, ਮੈਨੂੰ ਏਦਾਂ ਤਾਂ ਨਹੀਂ ਲੱਗਦਾ ਹੈਗਾ ਵੀ ਉਹ ਪਾਰਟੀ ਮੰਗਦੇ ਸੀ ਤੇ ਤਾਂ ਇਹਨਾਂ ਨੇ ਜ਼ਿਆਦਾ ਪੀ ਲਈ।
ਨਹੀਂ ਪੁੱਤ, ਤੂੰ ਟੈਨਸ਼ਨ ਨਾ ਲੈ ਇਸ ਗੱਲ ਦੀ, ਇੰਨੀ ਨਹੀਂ ਪੀਂਦਾ। ਤੇ ਬਾਕੀ ਮੇਰੀ ਗੱਲ ਸੁਣ ਪੁੱਤ, ਉਹ ਤੇ ਸ਼ਰਾਬ ਹੀ ਪੀਂਦਾ ਵਾ ਕਦੀ ਕਿਤੇ ਹਨਾ। ਦੁਨੀਆ ਤੇ ਵੇਖ ਕੀ ਬਣ ਡਿਆ ਵਾ, ਲੋਕੀ ਕਿੰਨਾ ਨਸ਼ਾ ਕਰਦੇ ਆ ਮੁੰਡੇ, ਇਹਨੇ ਕਦੀ ਨੀ ਕੋਈ ਮਾੜੀ ਚੰਗੀ ਚੀਜ਼ ਖਾਧੀ, ਬਸ ਸ਼ਰਾਬ ਹੈ ਵਾ ਵੀ ਕਦੀ ਕਿਤੇ ਪੀ ਲੈਂਦਾ ਵਾ ਹਨਾ। ਤੇ ਉਹ ਵੀ ਮੈਂ ਤੇ ਨਹੀਂ ਝੂਠ ਬੋਲਿਆ, ਨਾ ਹੀ ਮੈਨੂੰ ਕਿਸੇ ਨੇ ਪੁੱਛਿਆ ਤੇ ਨਾ ਮੈਂ ਦੱਸਿਆ ਵਾ। ਤੇ ਪੀਂਦਾ ਕਦੀ ਕਿਤੇ ਆ, ਜੇ ਮੁੰਡੇ ਮੰਡੇ ਟੱਕਰ ਪੈਣ ਤੇ ਫੇਰ, ਓਦਾਂ ਇਹ ਨੀ ਵੀ ਰੋਜ਼ ਘਰ ਬਹਿ ਕੇ ਪੀਂਦਾ ਵਾ। ਤੇ ਵੇਖ ਲੋਕਾਂ ਦੇ ਘਰਾਂ ਦੇ ਘਰ ਬਰਬਾਦ ਹੋਏ ਆ ਨਸ਼ੇ ਦੇ ਨਾਲ ਹਨਾ, ਚਿੱਟਾ ਪੀ ਪੀ ਕੇ ਕਿਤਰਾ ਮਾਵਾਂ ਦੇ ਪੁੱਤ ਮਰੇ ਆ, ਕਿੱਦਾਂ ਰੋਂਦੀਆਂ ਮਾਵਾਂ ਵੇਖੀਆਂ ਨੀ ਜਾਂਦੀਆਂ। ਇੰਨਾ ਸ਼ੁਕਰ ਕਰ ਵੀ ਮੇਰਾ ਪੁੱਤ ਕੁਛ ਨੀ ਖਾਂਦਾ ਪੀਂਦਾ।
ਚਲੋ ਕੋਈ ਗੱਲ ਨਹੀਂ, ਸ਼ਰਾਬ ਪੀਂਦੇ ਹੋ ਤੇ ਛੱਡੋ ਤੁਸੀਂ। ਤੇ ਇਹ ਦਾਜ ਦੀ ਵੀ ਗੱਲ ਕਰਨ ਡੇ, ਦਾਜ ਮੰਗਣ ਡੇ।
ਹੈਂ? ਦਾਜ ਦੀ?
ਹਾਂਜੀ।
ਕੀ ਆਂਦਾ ਏ?
ਜੇ ਤੁਹਾਨੂੰ ਦਾਜ ਹੀ ਚਾਹੀਦਾ ਸੀ ਤੇ ਤੁਸੀਂ ਪਹਿਲਾਂ ਸਾਡੇ ਨਾਲ ਗੱਲ ਕਰ ਲੈਂਦੇ।
ਹਾਏ ਹਾਏ ਰੱਬਾ, ਪੁੱਤ ਕਿਸੇ ਦਾ ਬੇੜਾ ਬਹਿ ਗਿਆ ਹੋਣਾ ਵਾ। ਰਾਤੀ ਬੈਠਾ ਸੀ ਇਹ ਮੁੰਡਿਆਂ ਦੇ ਵਿੱਚ ਹਨਾ, ਤੇ ਰਾਤੀ ਕਿਸੇ ਨੇ ਇਹਦੇ ਕੰਨ ਭਰਤੇ ਹੋਣੇ ਆ। ਹੈ ਤੇ ਨੀਗਾ ਇਹੋ ਜਿਹਾ, ਅੱਗੇ ਤੇ ਕਦੀ ਇਹਨੇ ਕੋਈ ਪੁੱਤ ਗੱਲ ਨੀ ਕੀਤੀ, ਕਿੱਦਾਂ ਤੈਨੂੰ ਕਹਿ ਦਿੱਤਾ ਇਹਨੇ ਦਾਜ ਵੱਲੋਂ?
ਮੰਮੀ ਜੀ, ਰਾਤੀ ਤੇ ਪੀਤੀ, ਚੱਲ ਮੰਨ ਲਿਆ ਕਿ ਪੀਤੀ ਵਿੱਚ ਨਹੀਂ ਕੋਈ ਗੱਲ ਕੀਤੀ ਜਾਂ ਦਾਜ ਦੀ, ਤੇ ਇਹਨਾਂ ਨੇ ਸਵੇਰੇ ਮੇਰੇ ਨਾਲ ਗੱਲ ਕੀਤੀ, ਉਦੋਂ ਤੇ ਸੋਫੀ ਸੀ ਨਾ।
ਸਵੇਰੇ ਕੀਤੀ ਸੀ?
ਹਾਂਜੀ।
ਚੱਲ ਕੋਈ ਗੱਲ ਨੀ ਪੁੱਤ, ਵੇਖ ਰੱਬ ਦਾ ਦਿੱਤਾ ਸਾਡੇ ਕੋਲ ਸਭ ਕੁਛ ਹੀ ਆ। ਹੁਣ ਤੂੰ ਆਈ ਆ, ਤੇਰੇ ਸਾਹਮਣੇ ਘਰ ਵਿੱਚ ਕੋਈ ਚੀਜ਼ ਕਿਸੇ ਦੀ ਘਾਟ ਵਾ? ਹਰ ਚੀਜ਼ ਹੈਗੀ ਆ। ਤੇ ਉਹ ਕਿਹਦੇ ਵਾਸਤੇ ਆ? ਤੁਹਾਡੇ ਵਾਸਤੇ ਹੀ ਆ। ਤੇ ਅਸੀਂ ਦਾਜ ਕੀ ਕਰਨਾ ਵਾ? ਜੇ ਮੈਂ ਦਾਜ ਲੈਣਾ ਹੁੰਦਾ ਤੇ ਮੈਂ ਪਹਿਲੋਂ ਨਾ ਵਿਚੋਲੇ ਨੂੰ ਆਖਦੀ ਵੀ ਸਾਨੂੰ ਦਾਜ ਚਾਹੀਦਾ ਵਾ। ਜਿਨ੍ਹਾਂ ਨੇ ਧੀ ਦੇ ਦਿੱਤੀ ਤੇ ਪਿੱਛੇ ਕੀ ਰਹਿ ਗਿਆ? ਦਾਜ ਦੀ ਕੋਈ ਗੱਲ ਵਾ?
ਮੰਮੀ ਜੀ, ਇਹ ਤੇ ਗੱਲ ਠੀਕ ਹੈ, ਪਤਾ ਨਹੀਂ ਇਹਨਾਂ ਨੇ ਕਿਉਂ ਕਿਹਾ ਫਿਰ, ਮੈਂ ਤਾਂ ਤਾਂਹੀਓ ਤੁਹਾਨੂੰ ਦੱਸਤਾ।
ਕੋਈ ਨੀ, ਤੂੰ ਟੈਨਸ਼ਨ ਨਾ ਲੈ ਮੇਰੀ ਧੀ, ਮੈਂ ਆਉਂਦਾ ਵਾ ਨਾ ਤੇ ਮੈਂ ਇਹਦੇ ਲਾਗੇ ਬਹੂੰਗੀ ਤੇ ਫਿਰ ਮੈਂ ਇਹਨੂੰ ਪੁੱਛੂੰਗੀ ਵੀ ਕਿੰਨ ਤੈਨੂੰ ਕਿਹਾ ਵਾ ਤੇ ਤੇਰੇ ਦਿਮਾਗ 'ਚ ਇਹ ਗੱਲ ਆਈ ਤੇ ਆਈ ਕਿੱਦਾਂ ਵਾ।
ਚੱਲ ਵੇਖ ਲਿਓ ਤੁਸੀਂ ਗੱਲ ਕਰਕੇ।
ਮੈਂ ਕਰੂੰਗੀ ਗੱਲ ਤੇ ਬਾਕੀ ਤੂੰ ਟੈਨਸ਼ਨ ਨਹੀਂ ਲੈਣੀ। ਵੇਖ ਲੈ ਤੇਰੇ ਸਾਹਮਣੇ ਹਰ ਚੀਜ਼ ਪੁੱਤ ਮੈਂ ਬਣਾਈ ਆ ਤੇ ਤੁਹਾਡੇ ਵਾਸਤੇ ਹੀ ਆ, ਤੂੰ ਹੀ ਵਰਤਣੀ ਆ। ਇੱਥੇ ਕਿਤੇ ਪੰਜ ਸੱਤ ਨੇ ਵੀ ਜਿਨ੍ਹਾਂ ਨੇ ਹਿੱਸੇ ਲੈਣੇ ਆ ਵਿੱਚੋਂ,
ਹਾਂਜੀ, ਇਹ ਤੇ ਗੱਲ ਹੈਗੀ ਮੰਮੀ ਜੀ।
ਤੇ ਫਿਰ ਕੀ ਕਰਨਾ ਈ ਆਪਾਂ ਦਾਜ? ਮੈਂ ਕਰੂੰ ਇਹਦੇ ਕੰਨ ਕੱਸਣੀ ਆ, ਮੈਂ ਆਉਂਦਾ ਵਾ ਤੇ ਕੋਈ ਗੱਲ ਨੀ।
ਚਲੋ ਇਹਨਾਂ ਨੇ ਗੱਲ ਕੀਤੀ, ਮੈਨੂੰ ਤਾਂ ਟੈਨਸ਼ਨ ਜੀ ਹੋ ਗਈ ਸੀਗੀ।
ਨਹੀਂ ਨਹੀਂ, ਤੂੰ ਮੇਰੀ ਧੀ ਟੈਨਸ਼ਨ ਨਾ ਲੈ ਤੂੰ, ਕੋਈ ਗੱਲ ਨੀ, ਮੈਂ ਹੈਗੀ ਆ ਨਾ, ਮੈਂ ਆਪੇ ਕਰ ਲੂੰਗੀ ਇਹਦੇ ਨਾਲ ਗੱਲ। ਅੱਜ ਇਹਨੇ ਇੰਨੀ ਗੱਲ ਕੀਤੀ, ਅੱਗੇ ਤੋਂ ਨਹੀਂ ਕਰਦਾ।
ਠੀਕ।
ਆਹੋ, ਮੈਂ ਸਮਝਾ ਲੂੰਗੀ ਆਪੇ ਇਹਨੂੰ। ਸਮਝਾਉਣਾ ਕੀ ਆ, ਮੈਂ ਚੰਗੀ ਤਰ੍ਹਾਂ ਕੰਨ ਖਿੱਚਣੀ ਆ। ਪਹਿਲਾਂ ਤੇ ਮੈਨੂੰ ਇਹ ਪੁੱਛੂੰਗੀ ਨਾ ਵੀ ਰਾਤੀ ਤੂੰ ਅੱਧੀ ਰਾਤ ਆਇਆ ਵਾ, ਮੇਰੇ ਸੁੱਤੀ ਤੋਂ ਬਾਅਦ ਆਇਆ, ਮੈਨੂੰ ਨੀ ਗਾ ਪਤਾ ਵੀ ਕਿੱਥੇ ਤੂੰ ਪੀਂਦਾ ਰਿਹਾ। ਤੇ ਫਿਰ ਇਹਨੂੰ ਇਹ ਵੀ ਗੱਲ ਪੁੱਛੂੰਗੀ ਕਿ ਤੈਨੂੰ ਕਿਹਾ ਕਿਹਨੇ ਵਾ। ਕੋਈ ਗੱਲ ਨੀ।
ਚਲੋ ਮੰਮੀ ਜੀ, ਇਹਨਾਂ ਨੇ ਪੀਣੀ ਆ ਤੇ ਵੱਖਰੀ ਗੱਲ ਆ, ਤੇ ਘਰ ਆਣ ਕੇ ਪੀ ਲਿਆ ਕਰਨ, ਬਾਹਰ ਨਾ ਪੀਆ ਕਰਨ।
ਨਹੀਂ ਨਹੀਂ ਪੀਂਦਾ, ਮੈਂ ਕਹੂੰਗੀ ਇਹਨੂੰ, ਕੋਈ ਗੱਲ ਨੀ।
ਆਹੋ, ਮੁੜ ਕੇ ਅੱਧੀ ਰਾਤ ਨਾ ਆਉਂਦੇ, ਨਾ ਰੋਟੀ ਪਾਣੀ ਚੱਜ ਨਾਲ ਖਾਂਦੇ।
ਕੋਈ ਨੀ ਕੋਈ ਨੀ, ਮੈਂ ਕਵਾਂਗੀ।
ਚਲੋ ਠੀਕ ਹੈ, ਫਿਰ ਸਬਜ਼ੀ ਕਾਹਦੀ ਬਣਾਉਣੀ? ਫਿਰ ਮੈਂ ਬਣਾ ਲਾਂ ਟਾਈਮ ਨਾਲ।
ਸਬਜ਼ੀ ਦਾਲ ਦੂਲ ਬਣਾ ਲਾ ਮੂੰਗੀ ਮਾਂਗੀ ਦੀ, ਫਿਰ ਹੋਰ ਕੀ ਬਣਾਉਣਾ।
ਚਲੋ ਠੀਕ।
ਭਾਈ ਤੇ ਆਇਆ ਨੀਗਾ ਕੋਈ ਅੱਜ ਤੇ।
ਠੀਕ।
ਦੱਸ ਵਿਚਾਰੀ ਨੂੰ ਟੈਨਸ਼ਨ ਪਾ ਦਿੰਦਾ ਇਹ ਮੁੰਡਾ ਵੀ, ਪਤਾ ਨੀ ਕਿਹਦੇ ਰਾਤੀ ਬਹਿ ਕੇ ਲਾਗੇ ਤੇ ਕਿੱਥੋਂ ਪੀ ਪਾ ਕੇ ਆ ਗਿਆ ਵਾ। ਮਾਂ ਇਹਦੀ ਮੈਂ ਸ਼ਰਾਬ ਛਡਾਈ ਸੀ, ਫੇਰ ਨਾ ਕਿਤੇ ਉਹ ਲੱਛਣ ਫੜ ਲਏ। ਜੇ ਕਿਤੇ ਨੇ ਉਹ ਲੱਛਣ ਫੇਰ ਫੜ ਲਏ ਫਿਰ ਤੇ ਬੜਾ ਔਖਾ ਵਾ। ਵਿਚਾਰੀ ਬੇਗਾਨੀ ਧੀ ਨੂੰ ਵੀ ਸਤਾਉਣਾ ਵਾ ਇਹਨੇ। ਕੋਈ ਨੀ, ਕਰਦੀ ਗੱਲ ਹੁੰਦਾ ਵਾ ਤੇ।
ਦੀਦੀ।
ਹਾਂਜੀ।
ਅੱਜ ਨਾ ਕਿੰਨੇ ਚਿਰਾਂ ਬਾਅਦ ਪੈਲੀ ਚ ਆਏ ਆ। ਸੁਮਨ ਇੱਥੇ ਹੀ ਵੀਰ ਦੇ ਨਾਲ ਆਉਣਾ ਤੇ ਸਾਗ ਉਹਨੇ ਲੈ ਜਾਣਾ।
ਸਹੀ ਗੱਲ ਆ। ਹੂੰ।
ਤੇ ਕਿਤੇ ਇਹੋ ਜਿਹੀ ਗੱਲ ਦਾ ਪਤਾ ਹੀ ਨਹੀਂ ਹੁੰਦਾ ਵੀ ਆਪ ਵੀ ਕੁਛ ਕਰਨਾ ਹਨਾ।
ਆਹ, ਤੂੰ ਤੇ ਚੱਲ ਫਿਰ ਵੀ ਕਿਤੇ ਆਉ ਗਈ ਹੋਏਂਗੀ, ਮੈਂ ਤੇ ਆਪ ਅੱਜ ਤੇਰੇ ਨਾਲ ਪਹਿਲੀ ਵਾਰੀ ਆਈ ਆਂ।
ਆਹੋ, ਮੈਂ ਨਹੀਂ, ਮੈਂ ਕਿਤੇ ਘੱਟ ਵੱਧ ਹੀ ਆਈ ਆ।
ਅੱਛਾ।
ਆਈ ਨਹੀਂ ਕਦੀ ਤੇ ਉਹੋ ਹੀ ਲੈ ਜਾਂਦੀ ਹੁੰਦੀ ਸੀ।
ਹੂੰ।
ਤੇ ਕੋਈ ਇੰਨਾ ਪਤਾ ਹੀ ਨਹੀਂ ਵੀ ਆਪ ਵੀ ਆਹ ਕਰਨਾ, ਜਾ ਕੇ ਉਹਨੇ ਚੁੱਗ ਵੀ ਲੈਣਾ, ਧੋ ਵੀ ਲੈਣਾ, ਸਾਰੇ ਕੰਮ ਕਰ ਲੈਣੇ ਹਨਾ।
ਹੂੰ।
ਤੇ ਹੁਣ ਅੱਜ ਪਤਾ ਲੱਗਾ ਹੀ ਆ ਵੀ ਇਹ ਤੋੜਨਾ ਵੀ ਔਖਾ ਹੀ ਆ ਤੇ ਧਰਨਾ ਵੀ ਔਖਾ ਹੀ ਆ।
ਕਮੀ ਮਹਿਸੂਸ ਹੁੰਦੀ ਫਿਰ ਸੁਮਨ ਦੀ?
ਕਮੀ ਤੇ ਚਲੋ ਕੀ ਹੋਣੀ ਆ, ਪਰ ਚਲੋ ਹੁੰਦੀ ਵੀ ਆ, ਇਹ ਐਡੀ ਕੋਈ ਗਲਤ ਨੀ ਗੀ। ਤੇ ਇਹ ਹੀ ਆ ਵੀ ਅੱਜ ਪਤਾ ਲੱਗ ਗਿਆ ਹੀ ਆ ਵੀ ਸਾਗ ਕੀ ਹੁੰਦਾ। ਇਹ ਕਹਿਣਾ ਹੀ ਸੌਖਾ ਹੀ ਆ ਵੀ ਸਾਗ ਬਣਾ ਲਈਏ।
ਆਹੋ, ਤੇ ਨਨਾਨਾ ਫਿਰ ਕਿਹਨੂੰ ਕਹਿੰਦੇ ਆ, ਨਨਾਨਾ ਦਾ ਇਹੀ ਤੇ ਸੁੱਖ ਹੁੰਦਾ ਵਾ।
ਇਹੋ ਹੀ, ਇਹੋ ਹੀ ਹੈਂ।
ਚੱਲ ਭਾਬੀਆਂ ਨੂੰ ਬਾਹਰ ਨੀ ਨਿਕਲਣ ਦਿੰਦੀਆਂ।
ਉਹੋ ਹੀ ਕਿ।
ਕੁੜੀਆਂ ਦਾ ਕੰਮ ਕੁੜੀਆਂ ਹੀ ਕਰਦੀਆਂ ਵਾ ਹਨਾ।
ਆਹੋ।
ਚਲੋ ਜਿਹੜਾ ਨੌਵਾਂ ਧੀਆਂ ਵਾਲਾ ਕੰਮ ਵਾ ਉਹ ਚਲੋ ਤੁਸੀਂ ਕਰਦੇ ਰਹੇ।
ਆਹੋ, ਇਹ ਤੇ ਕਰਦੇ ਰਹੇ ਜੇ।
ਹਾਂ।
ਤੇ ਉਹ ਵੀ ਅੱਜ ਮੈਂ ਕਹਿਣ ਡਈ, ਮੈਂ ਚੱਲ ਦੀਦੀ ਨਾਲ ਲੈ ਕੇ ਜਾਂਦੇ ਆ। ਜਿਉਂ ਉਹਦਾ ਵਿਆਹ ਹੋਇਆ ਸੀ ਉਦੋਂ ਦਾ ਅਸੀਂ ਬਣਾਇਆ ਹੀ ਨਹੀਂ।
ਚੱਲ ਆ।
ਸਬਜ਼ੀਆਂ ਖਾ ਖਾ ਕੇ ਹੀ ਨਾ ਐਵੇਂ ਹੀ।
ਹੂੰ।
ਬੱਚੇ ਤਾਂ ਨਹੀਂ ਉਹ ਖਾਂਦੇ, ਪਰ ਆਪ ਤੇ ਮੈਂ ਕਿਹਾ ਚੱਲ ਅੱਜ ਬਣਾਉਣਾ ਹੀ ਬਣਾਉਣਾ।
ਮੇਰੀ ਗੱਲ ਸੁਣ ਆ ਵੀ ਤੂੰ ਮੈਨੂੰ ਨਾਲ ਲੈ ਆਈ, ਨਹੀਂ ਤੇ ਮੈਂ ਕਿੱਥੇ ਆਉਣਾ ਸੀਗਾ।
ਆਹ, ਨਾਲੇ ਫਿਰ ਤੁਰ ਚੱਲੇ, ਨਾਲੇ ਸੈਰ ਦੀ ਸੈਰ ਹਨਾ।
ਆਹੋ ਨਾਲੇ। ਨਹੀਂ ਸਹੀ ਗੱਲ ਆ, ਨਾਲੇ ਆਪਣੇ ਹੱਥੀਂ ਤੋੜ ਲਿਆ।
ਆਹ। ਆਹ, ਤੇ ਕਿੱਦਾਂ ਨਜ਼ਾਰਾ ਹੀ ਓਦਾਂ ਤੋੜਨ ਦਾ।
ਮਜ਼ਾ ਆਉਂਦਾ ਤੋੜਨ ਦਾ ਸਾਗ।
ਹਾਂ, ਮੈਂ ਵੀ ਆਖਿਆ ਸੁਮਨ ਤੇ ਵੀਰ ਨੇ ਜਿਉਂ ਆਉਣਾ 2-2 ਘੰਟੇ ਲਾ ਕੇ ਜਾਂਦੇ ਹੁੰਦੇ ਸੀ।
ਅੱਛਾ।
ਪਹਿਲਾਂ ਤਾਂ ਇੱਥੇ ਖੇਡਦੇ ਰਹਿਣਾ ਖਰਾ, ਫੇਰ ਸਾਗ ਤੋੜ ਕੇ ਅਗਲਿਆ ਘਰ ਖੜਨਾ।
ਚੱਲ ਕੁਛ ਨਾ ਕੁਛ ਕਰਦੇ ਸੀ ਭੂਆ ਭਤੀਆ।
ਆਹ, ਉਹ ਹੀ ਕਿ।
ਹਾਂ।
ਵੀਰ ਨੂੰ ਹੁਣ ਮੈਂ ਆਖਿਆ, ਕਹਿੰਦਾ ਨਾ ਨਾ ਜਾਓ ਤੁਸੀਂ ਦੋਵੇਂ ਹੀ, ਮੰਮੀ ਨੂੰ ਲੈ ਜਾ ਵੱਡੀ ਨਾਲ। ਮੈਂ ਕਿਹਾ ਚੱਲ ਮੈਂ ਜਾਨੀ ਆ।
ਠੀਕ ਠੀਕ ਆ। ਚੱਲ ਹੋ ਹੀ ਗਿਆ ਹੋਣਾ ਵਾ ਗੁਜ਼ਾਰੇ ਜੋਗਾ।
ਹਾਂ, ਹੋ ਗਿਆ ਵਾ, ਬੜਾ ਵਾ, ਆਜੋ।
ਆਹੋ। ਹੁਣ ਤੂੰ ਬਣਾਉਣ ਲੱਗਿਆ ਵੀ ਖਪਣਾ ਵਾ, ਇਹ ਵੀ ਸਾਰਾ ਦਿਨ ਲੱਗਣਾ।
ਆਹ, ਉਹ ਤੁਹਾਨੂੰ ਮੈਂ ਕਹਿੰਦੀ ਵੀ ਸਾਗ ਕਹਿਣਾ ਹੀ ਸੌਖਾ ਹੀ ਉਹ।
ਤੈਨੂੰ ਫੇਰ ਸੁਮਨ ਚੇਤੇ ਆਉਣੀ ਆ।
ਵਾਕਈ।
ਆਹ।
ਹਾਂ, ਨਹੀਂ ਇਕੱਠਾ ਬਣਾਉਨੇ ਆ ਇੱਥੇ ਦੋਵੇਂ ਜਾਣੀਆਂ ਖਾਵਾਂਗੇ, ਨਾਲੇ ਗੱਲਾਂ ਬਾਤਾਂ ਮਾਰਾਂਗੇ, ਢਿੱਡ ਹੌਲਾ ਕਰ ਲਾਂਗੇ ਨਾਲੇ ਹਨਾ।
ਚੱਲ ਕੋਈ ਨੀ, ਏਦਾਂ ਹੀ ਕਰ ਲਾਂਗੇ।
ਕੀ ਗੱਲ ਵਾ, ਬੜਾ ਸਿਰ ਸੁੱਟ ਕੇ ਬੈਠਾ?
ਕੁਛ ਨਹੀਂ, ਉਦਾਂ ਹੀ ਬਸ।
ਓਦਾਂ ਤਾਂ ਨਹੀਂ ਬੈਠਾ, ਲੱਗ ਤੇ ਗਿਆ ਮੈਨੂੰ ਤੇਰੀ ਕਰਤੂਤ ਦਾ ਪਤਾ।
ਕੀ ਹੋਇਆ ਵਾ?
ਰਾਤੀ ਕਿੱਥੋਂ ਆਇਆ ਡੱਫ ਕੇ?
ਇੱਥੇ ਹੀ ਮੰਮੀ, ਕਿਹਨੇ ਕਿਹਾ ਮੈਂ ਡੱਫ ਕੇ ਆਇਆ?
ਦੱਸ, ਉਹ ਜਿਹੜੀ ਤੇਰੇ ਲੱਗ ਗਿਆ ਸੀ ਉਹਨੂੰ ਪਤਾ ਨਹੀਂ ਲੱਗਾ?
ਉਹਨੇ ਭਰ ਵੀ ਦਿੱਤੇ ਤੁਹਾਡੇ ਕੰਨ?
ਉਹਨੇ ਤੇ ਮੇਰੇ ਕੰਨ ਨਹੀਂਗੇ ਭਰੇ, ਉਹਨੇ ਤੇ ਮੈਨੂੰ ਪੁੱਛਿਆ ਹੀ ਆ ਵੀ ਮੰਮੀ ਤੁਸੀਂ ਦੱਸਿਆ ਨਹੀਂਗਾ ਵੀ ਇਹ ਸ਼ਰਾਬ ਪੀਂਦਾ ਵਾ, ਤੇ ਤੈਨੂੰ ਮੈਂ ਕਿੰਨਾ ਵਰਜਿਆ ਸੀ ਵੀ ਸ਼ਰਾਬ ਨਾ ਪੀਆ ਕਰ, ਮਹਾ ਤੈਨੂੰ ਮੈਂ ਹਟਾਇਆ ਸੀ, ਤੇ ਤੂੰ ਫੇਰ ਉਸੇ ਲੱਛਣਾਂ ਤੇ ਤੁਰ ਪਿਆ ਵਾ।
ਦੱਸ ਮਾਤਾ, ਮੇਰੀ ਵੀ ਕੋਈ ਜ਼ਿੰਦਗੀ ਹੈ ਕਿ ਨਹੀਂ?
ਤੇ ਜ਼ਿੰਦਗੀ ਤੇਰੀ ਸ਼ਰਾਬ ਨਾਲ ਹੀ ਆ?
ਹੁਣ ਇਹ ਥੋੜੀ ਆ ਵੀ ਮੈਂ ਉਹਦੇ ਕਰਕੇ ਆਪਣੀ ਜ਼ਿੰਦਗੀ ਜੀਣੀ ਛੱਡਦਾ।
ਤੇ ਜ਼ਿੰਦਗੀ ਜੀ ਕੋਈ ਕੰਮ ਧੰਦਾ ਕਰ ਕਿ ਲਾਹਣ ਪੀ ਪੀ ਕੇ ਜ਼ਿੰਦਗੀ ਜੀਣੀ ਆ ਤੂੰ? ਉਹ ਵੀ ਗੱਲ ਤੂੰ ਛੱਡ ਲਾਹਣ ਦੀ, ਤੂੰ ਉਹਨੂੰ ਕੀ ਆਨਾ ਸਵੇਰੇ?
ਕੀ ਕਿਹਾ ਉਹਨੂੰ ਮੈਂ?
ਤੂੰ ਉਹਨੂੰ ਦਾਜ ਵੱਲੋਂ ਕਹਿਣ ਡਿਆ ਵੀ ਤੂੰ ਦਾਜ ਨਹੀਂ ਲੈ ਕੇ ਆਈ।
ਕਿਹਨੇ ਕਿਹਾ ਦਾਜ ਉਦੋਂ?
ਤੂੰ ਹੀ ਕਿਹਾ ਸੀ।
ਨਿਕਲ ਗਿਆ ਹੋਣਾ ਉਦਾਂ ਕਿਤੇ ਮੂੰਹ।
ਬੜਾ ਤੇਰੇ ਮੂੰਹੋਂ ਨਿਕਲਦਾ ਵਾ, ਬੇਇੱਜ਼ਤੀ ਕਰਾਉਣ ਡਿਆ ਵਾ ਮੇਰੀ। ਉਹ ਕੀ ਸੋਚੂਗੀ ਵੀ ਮਾਂ ਪੁੱਤਾਂ ਦੀ ਸਲਾਹ ਹੀ ਹੋਣੀ ਆ, ਮਾਂ ਨੇ ਕਿਹਾ ਹੋਣਾ ਵਾ ਤੇ ਤਾਂ ਡਿਆ ਵਾ ਆਖਣ।
ਉਹ ਮੰਮੀ ਉਦਾਂ ਕਿਤੇ ਮੂੰਹੋਂ ਨਿਕਲ ਗਿਆ ਵਾ, ਸੋਚਣਾ ਨੇ ਕੀ ਹੈ? ਸੋਚਦੀ ਹੋਵੇ ਤੇ ਸੋਚਦੀ ਹੋਵੇ, ਡਰ ਪਿਆ ਉਹਦਾ।
ਤੇ ਪਿਆ ਨੀ ਹੋਣਾ? ਉਹ ਕੀ ਸੋਚਣਗੇ ਭਲੇ ਮਾਨਸ ਬੰਦੇ, ਉਹ ਆਖਣਗੇ ਚੰਗੀ ਜਨਾਨੀ ਆ।
ਇਹ ਹੁਣ ਏਡਾ ਵੀ ਇਹ ਕੰਨ ਤੁਹਾਡੇ ਉਧਰ ਭਰਨ ਦੇ, ਇੱਧਰ ਮੇਰੇ ਕੱਲ ਨੂੰ ਭਰੂਗੀ, ਫਿਰ ਸਾਨੂੰ ਲੜਾਊਗੀ।
ਤੇ ਤੂੰ ਕੰਮ ਕਿਹੜੇ ਕਰਨ ਡਿਆ ਵਾ? ਤੂੰ ਦਾਜ ਵੱਲੋਂ ਨੂੰ ਕਿਉਂ ਕਿਹਾ? ਤੈਨੂੰ ਇਹ ਗੱਲ ਦੱਸ, ਤੇਰੇ ਕੰਨ ਕਿੰਨ ਭਰੇ ਦਾਜ ਵੱਲੋਂ? ਕਿੰਨ ਕਿਹਾ ਸੀ ਤੈਨੂੰ ਵੀ ਦਾਜ ਵੱਲੋਂ ਕਵੀ ਆਪਣੇ ਨਾਲ ਦੀ ਨੂੰ?
ਤੇ ਚੱਲ ਜੇ ਮੈਂ ਕਹਿ ਹੀ ਦਿੱਤਾ ਤੇ ਉਹ ਕਿਹੜਾ ਲੈ ਆਈ ਫਿਰ ਟਰੱਕ ਭਰ ਕੇ?
ਕਿਹਾ ਹੀ ਕਿਉਂ ਸੀ ਤੂੰ? ਆਹ ਜਿਹੜਾ ਘਰ ਦਾਜ ਵਾ ਇਹ ਕਿਹਨੂੰ ਦੇਣਾ ਵਾ? ਕਿਹੜੀ ਚੀਜ਼ ਦੀ ਘਾਟ ਵਾ ਤੈਨੂੰ? ਸਭ ਕੁਝ ਬਣਾਇਆ ਵਾ।
ਉਹ ਮੰਮੀ ਉਦਾਂ ਕਹਿੰਦੀ, ਜਦੋਂ ਉਹਨੇ ਮੇਰੇ ਨਾਲ ਗੱਲ ਕੀਤੀ, ਕਹਿੰਦੀ ਵਿਚੋਲੇ ਨੇ ਸਾਡੇ ਨਾਲ ਮੇਰੇ ਨਾਲ ਝੂਠ ਬੋਲਿਆ ਵੀ ਪੀਂਦਾ ਖਾਂਦਾ ਨਹੀਂ।
ਹੂੰ
ਮੈਂ ਕਿਹਾ ਵਿਚੋਲੇ ਨੇ ਫਿਰ ਸਾਡੇ ਨਾਲ ਵੀ ਬੋਲਿਆ ਵੀ ਉਹ ਕਹਿੰਦਾ ਸੀ ਵੀ ਬੜਾ ਕੁਝ ਦੇਣਗੇ, ਤੇ ਫਿਰ ਤੁਸੀਂ ਕਿਹੜਾ ਦਿੱਤਾ?
ਹੂੰ ਬੜੇ ਮੂੰਹ ਤੇਰਾ ਏਦਾਂ ਕਹੀਦਾ ਹੁੰਦਾ ਵਾ?
ਹੋਰ ਕਿੰਨਾ ਕਹਿਣਾ ਸੀ ਫਿਰ?
ਹੋਰ ਕਿੱਦਾਂ ਕਹਿਣਾ ਸੀ?
ਆਹੋ, ਜਿੱਦਾਂ ਉਹਦੀ ਜ਼ਬਾਨ ਚੱਲਦੀ ਫਿਰ ਉਦਾਂ ਹੀ ਮੇਰੀ ਚੱਲ ਪਈ।
ਨਹੀਂ ਮੇਰੀ ਗੱਲ ਸੁਣ, ਅਸੀਂ ਦਾਜ ਦੇ ਲਾਲਚ ਨੂੰ ਵਿਆਹ ਕੀਤਾ ਸੀਗਾ? ਉਦੋਂ ਤੇ ਆਪਾਂ ਉਹਨਾਂ ਨੂੰ ਇਹ ਗੱਲ ਕਹੀ ਵੀ ਸਾਨੂੰ ਨੀ ਕੁਛ ਚਾਹੀਦਾ, ਸਾਨੂੰ ਤੁਸੀਂ ਚੁੰਨੀ ਚੜਾ ਕਰ ਦੋ, ਅਸੀਂ ਧੀ ਧੀ ਲੈਣੀ ਬਸ, ਕੁੜੀ ਚਾਹੀਦੀ ਆ ਸਾਨੂੰ, ਹਨਾ। ਤੇ ਹੁਣ ਤੂੰ ਮੂੰਹ ਅੱਡਣ ਡਿਆ ਵਾ ਦਾਜ ਨੂੰ। ਜੇ ਬਹੁਤੀ ਅੱਗ ਲੱਗੀ ਤੈਨੂੰ ਦਾਜ ਦੀ ਤੇ ਕਮਾਈ ਕਰ ਹਾਂ ਤੇ ਜੋ ਬਣਾਉਣਾ ਹੋਰ ਬਣਾ ਲਾ।
ਜੇ ਇਹ ਗੱਲ ਤੇ ਆਈ ਹੈ ਨਾ, ਇਹਨੂੰ ਕਹ ਵਸਣਾ ਤੇ ਚੰਗੀ ਤਰ੍ਹਾਂ ਵਸ, ਇੱਧਰ ਉੱਧਰ ਦੀਆਂ ਗੱਲਾਂ ਨਾ ਲਾ ਹੁਣੇ ਅਜੇ ਤੂੰ।
ਜੁੱਤੀਆਂ ਨਾ ਖਾਈ ਮੈਥੋਂ।
4 ਦਿਨ ਹੋਏ ਅਜੇ ਆਈ ਨੂੰ ਤੇ ਪਵਾੜੇ ਵੀ ਪਾਉਣ ਡਿਆ ਪਈ ਆ।
ਤੇ ਜੇ ਤੈਨੂੰ ਇੰਨਾ ਪਤਾ ਵਾ ਵੀ 4 ਦਿਨ ਆਈ ਨੂੰ ਹੈ ਤੇ ਉਹਨੂੰ ਫਿਰ 4 ਦਿਨ ਆਈ ਨੂੰ ਹੋਏ ਆ ਤੇ ਤੂੰ ਦਾਜ ਮੰਗਣ ਡਿਆ ਪਿਆ ਵਾ।
ਤੇ ਜਿਨ੍ਹਾਂ ਨੇ ਲਿਆਉਣਾ ਹੁੰਦਾ ਨਾਲ ਹੀ ਲੈ ਆਉਂਦੀਆਂ, 4 ਦਿਨ ਵੀ ਨਹੀਂ ਪੈਣ ਦਿੰਦੀਆਂ।
ਤੇ ਉਹਨੇ ਨੀਗਾ ਲਿਆਉਣਾ ਤੇ ਉਹਦੇ ਕੋਲ ਮੰਗਣ ਦੀ ਲੋੜ ਨਹੀਂ ਹੈਗੀ। ਮੇਰੀ ਗੱਲ ਸੁਣ, ਉਹਦਾ ਮਾਂ ਪਿਓ ਜਿੰਦਾ ਵਾ ਉੱਥੇ ਕੰਜਰਾ ਹੈ? ਉਹ ਖਰੇ ਕਿਤਨਾ ਦਿਨ ਉਹਨੇ ਮਾਂ ਪਿਓ ਦੇ ਬਿਨਾਂ ਉੱਥੇ ਵਿਚਾਰੀ ਨੇ ਕੱਟਿਆ ਤੇ ਕਿਤਨਾ ਨਹੀਂ, ਤੇ ਹੁਣ ਤੂੰ ਇੱਥੇ ਉਹਨੂੰ ਤਾਹ ਦੇਣਾ ਵਾ।
ਤੇ ਭਰਾ ਤੇ ਹੈਗੇ ਆ ਨਾ।
ਤੇ ਭਰਾ ਹੈਗੇ ਆ ਤੇ ਇਸ ਤਰ੍ਹਾਂ ਹੀ ਹੁੰਦੇ ਆ ਭਰਾ। ਭਰਾ ਕਿੰਨਾ ਕੁ ਕਰਦੇ ਆ? ਭਰਾ ਹੈਗੇ ਤੇ ਭਰਜਾਈਆਂ ਵੀ ਹੈਗੀਆਂ ਵਾ, ਤੇ ਭਰਜਾਈਆਂ ਕਿੰਨਾ ਕੁ ਕਰਦੀਆਂ ਵਾ?
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਤੂੰ ਮੇਰੀ ਮਾਂ ਕਿ ਉਹਦੀ ਮਾਂ ਵਾ?
ਤੇ ਕੋਈ ਗੱਲ ਨਹੀਂ ਪੁੱਤ, ਉਹਦੀ ਵੀ ਮਾਂ ਹੀ ਆ ਮੈਂ।
ਠੀਕ ਹੈ ਨਾ? ਹੁਣ ਉਹਨੇ ਮੈਨੂੰ ਮਾਂ ਹੀ ਬਣਾਇਆ ਵਾ ਤੇ ਮੈਂ ਧੀ ਬਣਾ ਕੇ ਇਹਨੂੰ ਲਿਆਂਦਾ ਵਾ, ਤੇ ਕੀ ਉਹ ਸੋਚੂਗੀ ਵੀ ਉੱਥੇ ਵੀ ਮੇਰੀ ਮਾਂ ਹੈ ਨਹੀਂ ਤੇ ਇੱਥੋਂ ਵਾਲੀ ਮੇਰੀ ਜਿਹੜੀ ਮਾਂ ਵਾ ਉਹ ਵੀ ਬਸ ਮੈਨੂੰ ਮਾਂ ਦਾ ਪਿਆਰ ਨਹੀਂ ਦਿੰਦੀ ਹੈ।
ਚੱਲ ਠੀਕ ਆ, ਤੁਸੀਂ ਉਹਨੂੰ ਦੋ ਪਿਆਰ, ਮੈਂ ਸੁਧਾਰ ਲਾਂਗਾ, ਕੋਈ ਨਹੀਂ, ਕਰ ਲਾਂਗਾ ਗੱਲ ਮੈਂ ਇਹਦੇ ਨਾਲ ਵੀ।
ਮੇਰੀ ਸੁਣ ਲੈ ਗੱਲ, ਉਹਦੇ ਨਾਲ ਕੋਈ ਮਾੜੀ ਚੰਗੀ ਗੱਲ ਨਾ ਕਰੀ ਤੇ ਮੈਨੂੰ ਲਾਮਾ ਨਾ ਦਵਾਈ ਕੋਈ ਵੀ।
ਹਾਂ। ਮਾੜੀ ਚੰਗੀ ਨਾ ਕਰੀ।
ਭੂਏ ਚੜਿਆ ਵਾ ਤੂੰ। ਮੈਂ ਇੱਥੇ ਅੰਦਰੋਂ ਲੋਕ ਲਾ ਕੇ ਤੇ ਅੰਦਰੇ ਤੈਨੂੰ ਬਾਹਰ ਛੱਡਿਆ ਕਰਨਾ ਹੀ ਆ, ਫਿਰ ਨਾ ਕਿ ਮੇਰੀ ਬੇਇੱਜ਼ਤੀ ਹੋਈ ਆ, ਮੁੜ ਕੇ ਤੂੰ ਰੋਣ ਡਿਆ ਪੈਣਾ ਮੇਰੀ ਬੇਇੱਜ਼ਤੀ ਮੇਰੀ ਬੇਇੱਜ਼ਤੀ ਹੁੰਦੀ ਆ।
ਚੱਲ ਠੀਕ ਆ ਬਾਬਾ, ਜਾਓ।
ਠੀਕ ਆ, ਮੇਰੀ ਗੱਲ ਸੁਣ, ਜੇ ਉਹਨੂੰ ਪਤਾ ਲੱਗਾ ਵੀ ਇਹ ਪਹਿਲੋਂ ਇਸ ਤਰ੍ਹਾਂ ਪੀਂਦਾ ਸੀ ਤੇ ਮਾਂ ਨੇ ਇਸ ਤਰ੍ਹਾਂ ਹਟਾਇਆ ਸੀ ਇਹਨੂੰ, ਤੇ ਫਿਰ ਉਹ ਕੀ ਸੋਚੂਗੀ?
ਜਾਓ ਕੰਮ ਕਰੋ।
ਉਹ ਫਿਰ ਕਹੂਗੀ ਨਾ ਵੀ ਮੰਮੀ ਤੁਸੀਂ ਝੂਠ ਹੀ ਬੋਲਿਆ, ਫਿਰ ਪਹਿਲੋਂ ਇੰਨੀ ਪੀਂਦਾ ਸੀ ਤੇ ਤੁਸੀਂ ਆਂਦੇ ਕਦੀ ਕਿਤੇ ਪੀਂਦਾ ਵਾ। ਮੇਰੀ ਨਾ ਧੌਲੇ ਚ ਗਾਈ।
ਸੋਚੀ ਜਾਵੇ ਜੋ ਸੋਚਦੀ, ਇੰਨੀ ਨੀ ਟੈਨਸ਼ਨ ਲਈਦੀ।
ਆਹੋ, ਲਈ ਦੀ ਨੀ ਟੈਨਸ਼ਨ, ਘਰ ਵਸਾਉਣਾ ਹੋਏ ਨਾ ਤੇ ਬੜੀਆਂ ਟੈਨਸ਼ਨਾਂ ਲੈਣੀਆਂ ਪੈਂਦੀਆਂ ਵਾ।
ਹਾਂ, ਵਸਿਆ ਹੀ ਹੈ ਘਰ ਨੂੰ ਕੀ ਹੋਇਆ।
ਆਹੋ, ਵਸਿਆ ਵਾ ਤੇ ਫਿਰ ਹੁਣ ਵਸਣ ਦੇਈ, ਪੁੱਠੇ ਪਾਸੇ ਨੂੰ ਨਾ ਤੁਰ ਪਈ। ਜੇ ਮੈਨੂੰ ਪਤਾ ਲੱਗ ਗਿਆ ਨਾ ਮੁੜ ਕੇ ਤੂੰ ਕਿਹਦੇ ਲਾਗੇ ਬੈਠਾ ਵਾ, ਤੇ ਫਿਰ ਮੈਂ ਉਹਨਾਂ ਦੇ ਵੀ ਜਾ ਕੇ ਤੇ ਫੜਨੇ ਕਲਰ, ਇੱਧਰ ਆਓ ਤੁਸੀਂ ਕਿੱਧਰ ਦੇ ਭਲੇ ਮਾਨਸ ਜੇ, ਫਿਰ ਨਾ ਆਖੀ ਮੇਰੇ ਯਾਰਾਂ ਦੋਸਤਾਂ ਨੂੰ ਕਿਹਾ ਕੋਈ ਮਾਂ ਮੇਰੀ ਨੇ।
ਚੱਲ ਜਾਓ ਆਪਣਾ ਕੰਮ ਕਰੋ, ਨਹੀਂ ਜਾਂਦਾ।
ਕੰਮ ਕਰੋ ਤੇ ਮੁੜ ਕੇ ਮੈਂ ਸੁਣ ਲਈ ਕੋਈ ਗਲਤ ਵੇਖ ਲਈ ਫਿਰ। ਤੂੰ ਵੇਖ ਕਿੱਡਾ ਚੜਿਆ ਵਾ।
ਹੱਦ ਹੋ ਗਈ ਹੈ, ਜੇ ਮੈਂ ਕਹਿ ਹੀ ਦਿੱਤਾ ਤੇ ਉਹ ਕੰਨ ਭਰ ਵੀ ਛੜੇ ਮਾਤਾ ਸੀ ਗੱਡੀ ਜਾ ਕੇ ਤੇ ਉਦਾਂ ਦੇ ਜੀ ਬੜੀ ਚੰਗੀ ਬੜੀ ਚੰਗੀ ਚੰਗੀ ਵੇਖ ਲਓ।
ਹਾਂ ਦੀਦੀ ਚੱਲੀਏ ਹੁਣ, ਦੋਵੇਂ ਇਕੱਠੀਆਂ ਬਣਾਵਾਂਗੇ, ਨਾਲੇ ਗੱਲਾਂ ਬਾਤਾਂ ਕਰਾਂਗੇ, ਢਿੱਡ ਹੌਲਾ ਕਰ ਲਾਂਗੇ।
ਤੇਰਾ ਨਹੀਂ ਹੋਣਾ
ਹਾਂ ਕਿਉਂ ਹੋਣਾ, ਕਿਉਂ ਨੀ?
ਆ, ਲੱਗਦਾ ਢਿੱਡ ਤੇਰਾ ਹੌਲਾ ਹੋਊਗਾ।
ਹਾਏ ਏਦਾਂ ਨਾ ਕਹੋ, ਚੱਲ ਢਿੱਡ ਨਾ ਹੌਲਾ ਹੋਊ, ਗੁਬਾਰ ਤੇ ਕਿਸੇ ਗੱਲ ਦਾ ਨਿਕਲੂਗਾ ਹੀ ਨਾ।
ਆਹੋ,
ਆਹੋ ਆਹ ਲਓ ਫੜੋ।
ਇਕੱਠੀਆਂ ਬਣਾਵਾਂਗੇ, ਓਦਾਂ ਨੀ ਸਾਗ ਦੇਵੇਂਗੀ ਤੂੰ ਮੈਨੂੰ?
ਨਹੀਂ ਓਦਾਂ ਤੇ ਵਾਧੂ ਤੁਹਾਡੇ ਜੋਗਾ, ਪਰ ਇਹ ਆ ਵੀ ਮੈਂ ਕਿਹਾ ਚੱਲ ਨਾਲੇ ਗੱਲਾਂ ਬਾਤਾਂ ਕਰਾਂਗੇ ਤੇ ਨਾਲੇ ਚੱਲ ਕਿਤੇ ਲਾ ਲਾਂਗੇ 2 ਘੰਟੇ ਤੇ ਮਜ਼ੇ ਨਾਲ ਖਾਵਾਂਗੇ ਮੁੜ ਕੇ, ਹਨਾ।
ਅੱਛਾ ਠੀਕ ਆ,
ਇਹ ਇਕੱਲੇ ਬੰਦੇ ਦਾ ਨੀ ਨਾਲੇ ਦੀਦੀ ਕੰਮ ਹੁੰਦਾ, ਇਹ 2 ਅੱਖਰਾਂ ਦਾ ਨਾਮ ਆ ਸਾਗ, ਪਰ ਇਹ ਦਿਨ ਲੈਂਦਾ ਸਾਰਾ ਹੀ, ਹਨਾ, ਸਾਰਾ ਦਿਨ ਲੈਂਦਾ ਜੇ।
ਠੀਕ ਠੀਕ ਆ, ਸਹੀ ਗੱਲ ਆ। ਹੂੰ, ਆਹੋ, ਨਹੀਂ ਸਾਰਾ ਹੀ ਲੱਗਣਾ ਵਾ ਇੱਥੇ ਹੁਣ, ਇਹਨੂੰ ਚੁਗਣਾ ਧੋਣਾ, ਨਾਲ ਪਾਲਕ ਵੀ ਕਰੋ, ਮੇਥੀ ਮੁੱਥੀ ਵੀ ਲਿਆਓ।
ਆਹ ਕੱਲ ਹੋਰ ਕੋਈ ਕੰਮ ਨਹੀਂ ਹੋਣਾ, ਸਾਗ ਦਾ ਹੀ ਇਕੱਲਾ ਹੋਣਾ।
ਆਹੋ, ਚੱਲ ਕੋਈ ਨੀ, ਕਰ ਲਿਓ, ਕੱਲ ਪੋਚੇ ਨਾ ਲਾਇਓ।
ਹਾਂ ਉਹੀ ਕਿ ਇਹੋ ਕਰਾਂਗੇ। ਨਾ ਨਾ ਪੋਚੇ ਪੱਚੇ ਨਹੀਂ ਕੱਲ ਲਾਉਣੇ।
ਹਾਂ
ਚਲੋ ਚੱਲੀਏ ਫਿਰ, ਚੱਲੀਏ ਚਲੋ।
ਠੀਕ ਆ।
ਹੈਲੋ, ਗੱਲ ਸੁਣ ਮੇਰੀ।
ਕੀ ਹੋ ਗਿਆ?
ਹੁਣ ਆ ਗਈ ਆ, ਤੂੰ ਮੰਮੀ ਨੂੰ ਕੀ ਕਿਹਾ ਵਾ?
ਕੀ ਕਿਹਾ ਮੰਮੀ ਨੂੰ?
ਤੂੰ ਆਉਂਦੇ ਕੰਨ ਭਰਨ ਡਈ ਪਈ,
ਆਹੇ ਮੈਂ ਕਾਹਦੇ ਕੰਨ ਭਰਤੇ?
ਐਡੀ ਛੇਤੀ ਭੁੱਲ ਵੀ ਗਈ ਆ? ਤੂੰ ਕਿਹਾ ਨਹੀਂ ਆ ਵੀ ਦਾਜ ਮੰਗਦਾ ਮੇਰੇ ਤੋਂ?
ਨਹੀਂ ਤੇ ਤੁਸੀਂ ਮੰਗਿਆ ਤੇ ਮੈਂ ਮੰਮੀ ਨੂੰ ਕਿਹਾ, ਮੈਂ ਝੂਠ ਤੇ ਨਹੀਂ ਬੋਲਿਆ ਇਹਦੇ ਵਿੱਚ ਕੁਛ ਵੀ।
ਮੰਗਿਆ ਤੇਰੇ ਤੋਂ।
ਅਜੇ ਮੰਗਿਆ ਨਹੀਂ ਆ, ਜਿੱਦਣ ਮੈਂ ਮੰਗਣ ਤੇ ਆ ਗਿਆ ਨਾ ਤੇ ਫਿਰ ਲਿਆਉਣਾ ਵੀ ਪੈਣਾ।
ਅੱਛਾ, ਜੇ ਮੈਂ ਇਹੋ ਗੱਲ ਸੀ ਤੇ ਜਿੱਦਣ ਗਏ ਉਹਨਾਂ ਨਾਲ ਉਦਣ ਹੀ ਗੱਲ ਕਰਦੇ ਆ ਵੀ ਤੁਸੀਂ ਦਾਜ ਕਿਉਂ ਨਹੀਂ ਦਿੱਤਾ। ਇੱਥੇ ਮੈਨੂੰ ਵੀ ਸੁਣਾਉਣ ਡੇ ਜੇ ਹੁਣ, ਨਾਲੇ ਉਦਣ ਦੇ ਕੇ ਤੁਹਾਨੂੰ ਤੋਰ ਦੇ ਨਾਲ।
ਹੁਣੇ ਏਡਾ ਵੀ ਪਵਾੜੇ ਪਾਉਣ ਤੋਂ।
ਮੈਂ ਤਾਂ ਕੋਈ ਪਵਾੜਾ ਨਹੀਂ ਪਾਇਆ।
ਪਾਇਆ ਨਹੀਂ ਤੂੰ ਪਵਾੜਾ, ਹੋਰ ਕੀ ਕੀਤਾ ਤੂੰ? ਇਹ ਘੱਟ ਕੀਤਾ?
ਘੱਟ ਕੀਤਾ, ਹੱਦ ਹੋ ਗਈ ਹੈ ਤੁਹਾਡੇ ਵਾਲੀ।
ਮਾਤਾ ਮੇਰੇ ਦੁਆਲੇ ਹੋਈ ਆ।
ਤੇ ਉਹ ਤੁਹਾਡੇ ਕੋਲ ਪੁੱਛਣ ਡੇ ਹੋਣੇ ਆ ਕਿ।
ਛੰਡੇ ਹੋਣੇ ਆ। ਇਦਾਂ ਦੇ ਕੰਮ ਛੱਡ ਦੇ, ਇੱਧਰ ਦੀਆਂ ਉੱਧਰ ਤੇ ਇੱਧਰ ਦੀਆਂ ਇੱਧਰ।
ਮੈਂ ਤਾਂ ਕੋਈ ਨਹੀਂ ਇੱਧਰ ਦੀ ਉੱਧਰ ਲਾਈ।
ਲਾਈ ਨਹੀਂ ਤੂੰ। ਜੇ ਮੈਂ ਆਪਣੀ ਆਈ ਤੇ ਆ ਗਿਆ ਨਾ, ਮੈਂ ਬੋਰੀ ਬਿਸਤਰਾ ਵੀ ਗੋਲ ਕਰਾ ਦੇਣਾ, ਇਹ ਵੀ ਵੇਖ ਲਈ।
ਆਹ ਕਰਵਾ ਦੇਣਾ ਤੁਸੀਂ।
ਆਹੋ, ਤੇ ਨਾਲੇ ਇਹ ਚੁਗਲੀਆਂ ਲਾਉਣੀਆਂ ਛੱਡ ਦੇ ਵੀ ਪੀ ਕੇ ਆਉਂਦਾ, ਮੈਂ ਤਾਂ ਪੀਣੀ ਓ।
ਛੱਡ ਦੋਗੇ, ਕੋਈ ਗੱਲ ਨਹੀਂ, ਥੋੜਾ ਚਿਰ ਹੀ ਹੈ, ਪੀਣੀ ਤੁਸੀਂ ਜਿਹੜੀ ਪੀਣੀ ਹੈ। ਪੀ ਕੇ ਹੁੰਦੀ ਤੁਸੀਂ।